ਹਾਂਜੀ ਮਿੱਤਰੋ, ਆ ਗਿਆ ਬਹੁਤ ਜ਼ਿਆਦਾ ਘੈਂਟ ਜੀ ਤੇ ਫਨੀ ਜੀ ਵੀਡੀਓ ਲੈ ਕੇ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਫਨੀ ਹੋਣ ਵਾਲੀ ਹੈ, ਤਾਂ ਬਿਨਾਂ ਕਿਸੇ ਦੇਰ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਇਹ ਵੀਡੀਓ ਦੇਖੋ, ਫਿਰ ਇਹਦੇ ਫਨੀ ਫਨੀ ਕਮੈਂਟ ਪੜ੍ਹਦੇ ਹਾਂ।
ਸਟੇਜ ਤੇ ਤਾਂ ਮੈਂ ਸਾਫ਼ ਕਹਿ ਦਿੰਦੀ ਹੁੰਦੀ ਸੀਗੀ ਵੀ ਹੁਣ ਤਾਂ ਮੈਂ ਜਿਹੜਾ ਕੋਈ ਮਰਜ਼ੀ ਮੈਨੂੰ ਮਸ਼ੂਕ ਸਮਝ ਲੇ, ਹਾਂ, ਜੋ ਮਰਜ਼ੀ ਸਮਝ, ਸਿਰਫ ਦੋ ਢਾਈ ਘੰਟੇ।
ਏਦਾਂ ਬੋਲਦੇ ਤੇ?
ਆਂਟੀ, ਦੋ ਢਾਈ ਘੰਟੇ 'ਚ ਤਾਂ ਬਹੁਤ ਖਲਾਰੇ ਪੈ ਜਾਣੇ ਸੀ ਜੇ ਇਹੀ ਗੱਲ ਤੂੰ ਉਸ ਸਮੇਂ ਸਟੇਜ ਉੱਤੇ ਬੋਲਦੀ। ਮੈਨੂੰ ਆਂਟੀ ਗਲਤ ਜੀ ਲੱਗਦੀ ਪਈ ਆ।
ਉਸ ਤੋਂ ਬਾਅਦ ਸਾਡਾ ਕੋਈ ਸਾਲਾ ਨਹੀਂ ਲੱਗਦਾ ਜਦੋਂ ਅਸੀਂ ਨੀਚੇ ਉਤਰ ਜਾਂਗੇ। ਉਸ ਤੋਂ ਬਾਅਦ ਨਹੀਂ ਫਿਰ ਤੁਹਾਡਾ ਸਾਡਾ ਸੀ ਉਹਨਾਂ ਕੀ ਰਿਸ਼ਤਾ ਹੁੰਦਾ ਦੋ ਢਾਈ ਘੰਟੇ ਦਾ। ਅਸੀਂ ਪੈਸੇ ਦਿੱਤੇ ਹੁੰਦੇ ਚਾਲੀ ਚਾਲੀ ਹਜ਼ਾਰ ਅਗਲਿਆਂ ਨੇ, ਫਿਰ ਅਗਲਾ ਅੱਖ ਵੀ ਮਾਰਦਾ। ਮੈਂ ਤਾਂ ਕਹਿੰਦੀ ਘਰ ਆਈ, ਤੈਨੂੰ ਅੱਖ ਮਾਰਨੀ ਸਿਖਾਉਂ ਕਿੱਦਾਂ ਮਾਰੀ ਦੀ ਅੱਖ, ਇੱਥੇ ਨਹੀਂ ਮੈਂ ਦੱਸਦੀ, ਅੱਖ ਤਾਂ ਤੂੰ ਦੱਬਤੀ।
ਅੱਛਾ, ਇਦਾਂ ਬੈਠੇ ਬੈਠੇ ਇਸ਼ਾਰਾ ਕਰਦੇ।
ਹੋ ਜਾਂਦਾ ਸੀਗਾ, ਮੈਂ ਕਹਿ ਦਿੰਦੀ ਸੀਗੀ ਗੱਲ।
ਸ਼ੈਂਤਾ ਕਰਦੇ।
ਸੈਂਤ, ਹਾਂ, ਅੱਖ ਮਾਰਦੇ ਸੀਗੇ, ਕੰਬਲੇ ਜਿਹੇ ਹੁੰਦੇ ਸੀਗੇ।
ਜਦੋਂ ਵੀ ਇਹਦੀ ਕੋਈ ਗੱਲ ਸੁਣਦਾ, ਇਹ ਮੈਨੂੰ ਗਾਇਕਾ ਘੱਟ ਤੇ ਜੁਗਾੜ ਵੱਧ ਲੱਗਦੀ ਆ। ਗੱਲ ਉੱਥੇ ਹੀ ਆ ਗਈ, ਪੈਸੇ ਦੇ ਕੇ ਭਾਵੇਂ ਥੱਲੇ ਪਾ ਲੋ। ਕੁੱਲ ਮਿਲਾ ਕੇ ਬਣ ਗਈ ਨਾ ਕੰਜਰੀ। ਤੇਰੀ ਸ਼ਕਲ ਦੇਖ ਕੇ ਕੌਣ ਅੱਖ ਮਾਰਦਾ ਹੋਣਾ?
ਨੇ ਮੈਂ ਤਾਂ ਸਾਰੇ ਨੀ ਅੱਖਾਂ ਨੇ ਨਸ਼ੇੜੀ ਮੇਰੀਆਂ, ਮੇਰਾ ਕੋਈ ਨਾ ਕਸੂਰ ਮੁਟਿਆਰੇ ਨੀ ਅੱਖਾਂ ਨੇ ਨਸ਼ੇੜੀ ਮੇਰੀਆਂ, ਮੇਰਾ ਕੋਈ ਨਾ ਕਸੂਰ ਮੁਟਿਆਰੇ।
ਪੈਂਤੀ ਗਿਆਰਾਂ ਟਰੈਕਟਰ ਦੀਆਂ ਲਾਈਟਾਂ ਵਾਂਗੂ ਬਾਹਰ ਕੱਢੀ ਫਿਰਦਾ ਪਤੰਦਰ ਡੇਲੇ ਤਾਂ। ਦੇਖ ਓਏ ਪਤੰਦਰਾ, ਡਰਾ ਹੀ ਦਿੱਤਾ ਸੀ। ਆ ਕਿਹੜਾ ਇੱਛਾਧਾਰੀ ਸਲੇਡਾ ਜਿਹਾ? ਇਹਨੂੰ ਕਹਿੰਦੇ ਆ ਅੱਖਾਂ ਕੱਢ ਕੇ ਵੇਖਣਾ, ਅੱਖਾਂ ਦਾ ਜ਼ੂਮਿੰਗ ਫੰਕਸ਼ਨ।
ਮੇਰੇ ਫੈਨ ਮੇਰੇ ਵਰਗੇ, ਆਵਾਜ਼ ਮਾਰਦਾ ਤਾਂ ਪਾ ਦਿੰਦੇ ਖੌਰੂ। ਹੇਟਰ ਵੀ ਖਾਣ ਗਸ਼ੀਆਂ, ਬਹਿ ਕੇ ਨੈਟ ਤੇ ਵਜਾਉਂਦੇ ਡੋਰੂ, ਜਾਂ ਨੱਚਦੇ ਜਨੂਨੀ ਮਿੱਤਰੋ।
ਮੇਰੇ ਫੈਨ ਮੇਰੇ ਵਰਗੇ ਸਾਰੇ ਹੀ ਸਾਲੇ ਫੁੱਦੂ। ਖੜ ਕੇ ਦੱਸ ਬਾਈ, ਗੱਲ ਕੀ ਆ? ਫੜ ਓਏ ਸੱਤੇ, ਬਾਈ ਨੂੰ ਦੌਰਾ ਪੈ ਗਿਆ। ਮੈਨੂੰ ਲੱਗਦਾ ਇਹਦੇ ਪਥਰੀ ਦਾ ਦਰਦ ਹੁੰਦਾ। ਬੱਬੂ ਮਾਨ ਨੀ, ਇਹ ਤਾਂ ਬੱਕਰੀ ਆ। ਹਾਂਜੀ ਮਿੱਤਰੋ, ਤੁਹਾਨੂੰ ਇਹ ਵੀਡੀਓ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਤੁਹਾਡਾ ਸਭ ਤੋਂ ਪਸੰਦੀਦਾ ਕਮੈਂਟਾਂ ਵਿੱਚ ਕਮੈਂਟ ਜਰੂਰ ਲਿਖਿਓ। ਤਾਂ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਲਈ। ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ।